ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ ਇਸ ਵੇਲੇ ਮੌਜੂਦ ਹਾਂ ਜੀ। ਆਪਾਂ ਵੀਰ ਜੀ ਪਿੰਡ ਦਾ ਨਾਮ ਦੱਸਿਓ ਕਰੀ ਆਪਣੇ।
ਅੱਬੂ ਸੈਦ।
ਅੱਬੂ ਸੈਦ, ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ
ਇਹ ਮੈਂ ਪਿੰਡ ਦਾ ਨਾਮ ਇਹ ਮੈਨੂੰ ਇਹਨਾਂ ਕੋਲ ਦੁਹਰਾਉਣਾ ਤਾਂ ਪਿਆ ਵੀ ਸ਼ਾਇਦ ਕਿਸੇ ਨੂੰ ਭੁਲੇਖਾ ਨਾ ਰਹਿ ਜੇ ਕਿ ਐਂਕਰ ਆਪਣੇ ਵੱਲੋਂ ਕਿਸੇ ਪਿੰਡ ਦਾ ਨਾਮ ਲੈ ਰਿਹਾ ਜਾਂ ਕੋਈ ਬੋਰਡ ਨਹੀਂ ਲੱਗਾ ਹੋਇਆ। ਸਭ ਤੋਂ ਪਹਿਲਾਂ ਤਾਂ ਮੈਂ ਦਿਖਾਉਣਾ ਚਾਹੁੰਦਾ ਕਿ ਅੱਜ 9 ਤਰੀਕ ਆ ਤੇ 9ਵਾਂ ਮਹੀਨਾ ਹੈ ਤੇ ਆ ਅਸੀਂ ਕਿਸੇ ਰਾਵੀ ਤੇ ਤੇ ਹਰੀਕੇ ਪੱਤਨ ਤੇ ਦਰਿਆ ਤੇ ਨਹੀਂ ਖੜੇ ਹੋਏ। ਇਹ ਇੱਕ ਪਿੰਡ ਆ, ਇੱਕ ਰਿਹਾਇਸ਼ੀ ਇਲਾਕਾ ਆ। ਆਹ ਖੇਤ ਆ, ਝੋਨਾ ਉੱਤੇ ਤੈਰਨ ਡਿਆ ਆ। ਤਕਰੀਬਨ ਇਹਦੇ ਵਿੱਚ ਹੁਣੀ ਡੰਡਾ ਡੋਬ ਕੇ ਵੇਖਿਆ, 6 ਕਿੱਲੇ, 6 ਫੁੱਟ ਤੋਂ ਵੱਧ ਪਾਣੀ ਆ ਇੱਥੇ, 6 ਫੁੱਟ ਤੋਂ ਪਾਣੀ। ਔਰ ਆਪਾਂ ਜੀ ਇਹ ਥਾਂ ਨੂੰ ਦਿਖਾਇਓ, ਆਹ ਪਾਣੀ ਦੀ, ਆਹ ਦੇਖ ਲਓ, ਆਹ ਵਹਾਅ ਦੇਖ ਲਓ ਪਾਣੀ ਦਾ, ਆਹ ਵਹਾਅ ਆ। ਔਰ ਤਕਰੀਬਨ ਆਹ ਜਿਹੜੀ ਪੈਲੀ ਆ, ਦੂਸਰੀ ਪੈਲੀਆਂ ਦੇ ਨਾਲੋਂ 3 ਫੁੱਟ ਉੱਚੀ ਪੈਲੀ ਆ ਇਹ। ਔਰ ਅਗਲੀ ਪੈਲੀਆਂ ਤੇ ਐਂ ਲੱਗਣ ਡਿਆ ਜਿੱਦਾਂ ਹਰੀਕੇ ਹੁੰਦੀਆਂ, ਤੇ ਇਸ ਪੈਲੀ ਦੇ ਵਿੱਚ ਵੀ ਤਕਰੀਬਨ 6 ਫੁੱਟ ਤੋਂ ਪਲੱਸ ਪਾਣੀ ਆ। ਹੁਣ ਆਪਾਂ ਪਿੰਡ ਵਾਸੀਆਂ ਨਾਲ ਗੱਲ ਕਰਾਂਗੇ ਕਿ ਅੱਜ 9 ਤਰੀਕ ਹੋ ਗਈ ਆ, ਪਾਣੀ ਉਤਰਿਆ ਨਹੀਂ ਆ। ਹਰੀਕੇ ਅਸੀਂ ਖੜੇ ਹਾਂ ਕਿ ਤੁਹਾਡੇ ਪਿੰਡ ਖੜੇ ਹਾਂ? ਤੁਹਾਡੇ ਕੋਲ ਆਇਆ ਕੋਈ, ਕੋਈ ਮਦਦ ਪਹੁੰਚੀ ਜਾਂ ਤੁਹਾਨੂੰ ਕਿਸੇ ਨੇ ਪੁੱਛਿਆ ਭਾਜੀ ਹੈਗੇ ਹੋ, ਜੀਂਦੇ ਹੋ ਕਿ ਮਰ ਗਏ ਹੋ? ਇਸ ਸੰਬੰਧੀ ਇਹ ਪਿੰਡ ਵਾਸੀਆਂ ਨਾਲ ਗੱਲ ਕਰਾਂਗੇ। ਸ਼ਬਦ ਮੇਰੇ ਕੌੜੇ ਆ, ਕਿਸੇ ਨੂੰ ਬੁਰੇ ਲੱਗਦੇ, 100 ਵਾਰੀ ਲੱਗਣ। ਗੱਲ ਕਰਾਂਗੇ ਸਾਫ਼ ਤੇ ਸੁਥਰੀ। ਬੋਲੀ।
ਨੌਮਣੀ ਪਿੰਡ ਹੈ।
ਅੱਛਾ।
ਸ਼ਾਹਪੁਰ ਜਾਜਨ ਦੇ ਲਾਗੇ ਹੈ ਪਿੰਡ।
ਸ਼ਾਹਪੁਰ ਜਾਜਨ।
ਜਾਜਨ ਹੈ ਨਾ? ਹਾਂ, ਉੱਥੋਂ ਬੰਨ੍ਹ ਟੁੱਟਾ ਜੀ। ਜਿਹੜਾ ਪਾਣੀ ਹੁਣ ਮੁੜ ਘੁੜ ਕੇ ਆਉਣ ਡਿਆ ਨਾ, ਸਾਡਾ ਪਾਣੀ ਉੱਥੋਂ ਜ਼ਿਆਦਾ ਸਾਨੂੰ ਮਾਰ ਪੈਣ ਡਈ ਜੀ।
ਤੇ ਅਜੇ ਤੱਕ ਪਾਣੀ ਉੱਥੋਂ ਆਉਣ ਡਿਆ ਆ?
ਪਾਣੀ ਆਉਣ ਡਿਆ ਜੀ।
ਮੀਟਰ ਦੀ ਦੂਰੀ ਤੇ ਇੰਨਾ ਟੁੱਟਾ, 100 ਮੀਟਰ ਦੀ ਇੰਨਾ ਦੂਰੀ ਤੇ ਉਹ ਜਿਹੜਾ ਬੰਨ੍ਹ ਆ। ਤੇ ਕੋਈ ਉੱਥੇ ਬਾਬੇ ਕਿਤੇ ਸਹਿਯੋਗ ਦੇਣ ਨਾ, ਤੇ ਫੇਰ ਆਪਣਾ ਕੰਮ ਚੱਲ ਸਕਦਾ। ਉਹ ਸਰਕਾਰ ਵੱਲੋਂ ਤੇ ਕੋਈ ਏਡੀ ਆਸ ਉਮੀਦ ਨਹੀਂ, ਉਹ ਜਾਂਦੇ ਫੋਟੋਆਂ ਲਵਾ ਕੇ ਆ ਜਾਂਦੇ।
ਫੋਟੋਆਂ ਲਵਾ ਕੇ ਆ ਜਾਂਦੇ ਜੀ।
ਕੱਲ੍ਹ ਅਸੀਂ ਫੇਰ ਵੇਖ ਕੇ ਆਏ ਆ। ਉਹ ਡੀਸੀ ਸਾਹਿਬ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਉੱਥੇ ਜਾ ਕੇ ਨਾ ਤੇ ਉੱਥੇ ਆਪਾਂ ਨੂੰ ਖਾਲੀ ਗੱਟੇ ਦਿੱਤੇ ਤੇ ਆਂਹਦੇ ਭਰ ਭਰ ਕੇ ਲਾਓ ਇੱਥੇ, ਤੇ ਬਾਬੇ ਸਹਿਯੋਗ ਦੇਣ ਤੇ ਉਹ ਬੰਨ੍ਹ ਪੂਰਿਆ ਜਾ ਸਕਦਾ। ਹੋਰ ਨਹੀਂ ਸਰਕਾਰਾਂ ਦੇ ਵੱਸ ਦਾ ਰੋਗ ਨਹੀਂ ਆ, ਨਾ ਉਹਨਾਂ ਕਰਨਾ।
ਬਾਕੀ ਪ੍ਰਸ਼ਾਸਨ ਨੇ ਸਾਨੂੰ ਕੋਈ ਚਾਰਾ ਨਹੀਂ ਭੇਜਿਆ, ਕੋਈ ਏਡੀ ਵੱਡੀ ਮਦਦ ਨਹੀਂ ਕਰਨ ਦੇ। ਸਗੋਂ ਸਾਡੇ ਜਿਹੜੇ ਮੋਹਤਬਰ ਬੰਦੇ ਆ, ਇਹ ਆਸੇ ਪਾਸਿਓਂ ਲਿਆ ਕੇ ਚੀਜ਼ਾਂ ਲੈ ਦੇਣ ਡੇ ਨੇ। ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਣ ਡਿਆ ਸਿਰ ਤੇ ਨਾ, ਕੋਈ ਗੱਲਬਾਤ ਨਹੀਂ ਹੈਗੀ ਤੇ ਲੋਕ ਆਪ ਹੀ ਆਪ ਇੱਕ ਦੂਜੇ ਦੀ ਮਦਦ ਕਰਨ ਡੇ ਨੇ।
ਠੀਕ ਹੈ।
NRI ਵੀਰ ਹੈ ਨਾ ਆਪਣੇ ਬਾਹਰੋਂ, ਉਹਨਾਂ ਦਾ ਬਹੁਤ ਸਹਿਯੋਗ ਬਾਹਰੋਂ।
ਉਹ ਮਦਦ ਕਰ ਰਹੇ
ਜਿਹੜੇ ਉੱਚੇ ਥਾਂ ਦੇ ਮੁਸਲਮਾਨ ਵੀਰ ਭਰਾ ਜਿਹੜੇ ਨੇ, ਸਾਰੇ ਵੱਧ ਤੋਂ ਵੱਧ ਸਹਿਯੋਗ ਕਰਨ ਡੇ, ਉਹ ਲਿਆਉਣ ਡੇ ਰਾਸ਼ਨ, ਹਰਾ ਯੂਪੀ ਤੱਕ ਆਉਣ ਡੇ ਆ।
ਯੂਪੀ ਤੱਕ ਆਉਣ ਡੇ ਨੇ ਲੋਕ।
ਠੀਕ। ਭਾਜੀ, ਕੀ ਨਾਂ ਆਪਣਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਆਪਣਾ ਕਿੰਨਾ ਥਾਂ ਸੀ?
ਆਪਣੇ ਕੋਲ 10 ਏਕੜ ਹੈ ਜੀ।
ਤੇ ਉਹ 334 ਕਿੱਲੇ ਤੇ 634 ਕਿੱਲੇ ਆ, ਵਿੱਚ 4 ਕਿੱਲੇ ਵੀ ਦਿਖਦੇ ਨਹੀਂ, ਫਿਰ 10 ਆਪਣਾ ਵੀ ਗਿਆ?
ਹਾਂਜੀ, ਬਿਲਕੁਲ 10 ਖਤਮ ਹੋ ਗਿਆ ਜੀ ਜਿਹੜਾ।
ਤੇ ਝੋਨਾ ਤੇ ਸਾਨੂੰ ਵੀ ਨਹੀਂ ਦਿਖਦਾ, ਅਗਾਂਹ ਕਣਕ ਬੀਜਣ ਦੀ ਵੀ ਕੋਈ ਆਸ ਨਹੀਂ ਆ
ਅਜੇ ਤੱਕ ਆਸ ਹੀ ਕੋਈ ਨਹੀਂ ਜੀ, ਪਾਣੀ ਲੱਥਣ ਨਹੀਂ ਡਿਆ। ਜੇ ਪਾਣੀ ਲੱਥੂ ਤੇ ਫੇਰ ਹੀ ਕਿਤੇ ਜਾ ਕੇ ਪੈਲੀਆਂ ਕੋਈ ਵੱਤਰ ਆਉਣਗੀਆਂ ਤੇ ਕਣਕ ਦੇ ਆਪਾਂ ਸਥਿਤੀ 'ਚ ਹੋਵਾਂਗੇ। ਤੇ ਹੁਣ ਕਣਕ ਤੇ ਤਾਂ ਹੀ ਬੀਜੀ ਜਾ ਸਕਦੀ ਜੇ ਥਾਂ ਕੋਈ ਪੈਲੀ ਵੱਤਰ ਆਊਗੀ। ਤੇ ਪ੍ਰਸ਼ਾਸਨ ਵੱਲੋਂ ਇਹੋ ਬੇਨਤੀ ਹੈ ਵੀ ਜਿਹੜੀ ਉਹ ਨੌਮਣੀ ਟੁੱਟੀ ਆ ਨਾ, ਉਹਦਾ ਬੰਨ੍ਹ ਬੱਧਾ ਜਾਵੇ ਤੇ ਫੇਰ ਇਹ ਪਾਣੀ ਜਿਹੜਾ ਇਹ ਲੱਥਣਾ ਹੈ। ਉਸ ਤਰ੍ਹਾਂ ਕੋਈ ਪਾਣੀ ਦੀ ਸਥਿਤੀ ਨਹੀਂ ਹੈਗੀ ਲੱਥਣ ਦੀ।
ਮਤਲਬ ਅਵਤਾਰ ਜੀ, ਸਿੱਧੀ ਜਿਹੀ ਪੰਜਾਬੀ 'ਚ ਇੱਕ ਗੱਲ ਕਹੀ ਹੈ ਵੀ 100 ਹੱਥ ਰੱਸਾ ਸਿਰੇ ਤੇ ਗੰਢ, ਵੀ ਜਦੋਂ ਤੱਕ ਉਹ ਜੇ ਸ਼ਾਹਪੁਰ ਜਾਜਨ ਦਾ ਜਿਹੜਾ ਟੁੱਟਾ ਉਹ ਨਹੀਂ ਵੱਜਦਾ, ਆਪਣਾ ਨੂੰ ਕੋਈ ਫਰਕ ਨਹੀਂ ਪੈਣਾ।
ਕੋਈ ਫਰਕ ਨਹੀਂ ਜੀ ਪੈਣਾ। ਜਿੰਨਾ ਚਿਰ ਉਹ ਸ਼ਾਹਪੁਰ ਜਾਜਨ ਵਾਲਾ ਨਹੀਂ ਨਾ ਬੰਨ ਵੱਜਦਾ, ਓਨਾ ਚਿਰ ਆਪਣਾ ਪਾਣੀ ਜਿਹੜਾ ਕੋਈ ਲੱਥਣ ਦੀ ਆਸ ਨਹੀਂ ਹੈਗੀ, ਕਿਉਂਕਿ ਅੱਜ 5-6 ਦਿਨ ਹੋ ਗਏ ਨੇ ਜਿਹੜਾ ਇੱਕ ਵੀ ਪਾਣੀ ਚ ਨਹੀਂ ਡਾਊਨ ਗਿਆ।
ਅੱਛਾ।
ਉੱਥੇ ਹੀ ਖੜਾ ਬਿਲਕੁਲ।
ਤੇ ਫਿਰ ਪਾਣੀ ਪਿੱਛੋਂ ਆਈ ਜਾਣ ਡਿਆ, ਇੱਧਰ ਨੂੰ ਆਉਣ ਡਿਆ ਤੇ ਗਾਂਹ ਨੂੰ ਜਾਣ ਡਿਆ।
ਹਾਂਜੀ ਹਾਂਜੀ, ਪਿੱਛੋਂ ਤੁਰਿਆ ਹੀ ਆਉਂਦਾ ਜੋ ਅਸੀਂ ਵੇਖ ਕੇ ਆਏ ਆਪ ਜਾ ਕੇ ਉੱਥੇ, ਜਿਹੜਾ ਪਿੱਛੋਂ ਪਾਣੀ ਆ ਉਹ ਉਤਰਾ ਹੀ ਤੁਰਿਆ ਆਉਂਦਾ ਤੇ ਉਤਰਾ ਹੀ ਗਾਂਹ ਤੁਰਿਆ ਜਾਂਦਾ।
ਭਾਜੀ, ਤੁਸੀਂ ਹੁਣੇ ਦੱਸਿਆ ਕਿ ਤੁਸੀਂ ਯੂਥ ਆਗੂ ਹੋ, ਪਿੰਡ ਦੇ ਵੀ ਹੁਣੇ ਤੁਹਾਡੇ ਕਹਿ ਰਹੇ ਨੇ ਕਿ ਭਾਜੀ ਉਹ ਸਾਡਾ ਸਹਿਯੋਗ ਕਰ ਰਹੇ ਨੇ, ਤੇ ਹੁਣ ਇਸ ਸੰਬੰਧੀ ਤੁਹਾਡੇ ਕੋਲ ਕੋਈ ਪ੍ਰਸ਼ਾਸਨ ਟੀਮ ਪਹੁੰਚੀ ਆ, ਪਟਵਾਰੀ, ਗਰਦੌਰ ਜਾਂ ਕੋਈ ਭਾਜੀ? ਕਿਉਂਕਿ ਹਜੇ ਪਾਣੀ ਦਾ ਲੱਥਾ ਨਹੀਂ, ਉਹ ਸਾਨੂੰ ਵੀ ਦਿਖਦਾ, ਤੇ ਗਰਦੌਰੀਆਂ ਮੁਆਵਜ਼ੇ ਤਾਂ ਕੋਈ ਮਿਲਣੇ ਨਹੀਂ। ਕੋਈ ਕੋਠਿਆਂ ਬਾਰੇ ਪੁੱਛਣ ਆ ਗਿਆ ਹੋਵੇ, ਕੋਈ ਮਕਾਨ ਬਾਰੇ ਪੁੱਛਣ ਆਇਆ ਹੋਵੇ, ਇਹੋ ਜਿਹਾ ਕੁਝ ਹੋਇਆ?
ਹਾਂ, ਕੱਲ੍ਹ ਸਾਡੇ ਕੋਲ ਪਟਵਾਰੀ ਸਾਹਿਬ ਪਹੁੰਚੇ ਨੇ।
ਅੱਛਾ ਜੀ।
ਉੱਗੋ ਰੌਲਕ ਤੋਂ ਨੇ ਪਟਵਾਰੀ ਸੰਦੀਪ ਸਿੰਘ, ਜਿਨ੍ਹਾਂ ਦੇ ਮੰਨ ਲਓ ਕਿ ਕੋਠੇ ਹੜ੍ਹ ਦੀ ਪਾਣੀ ਲੱਗਣ ਨਾਲ ਜਾਂ ਮੀਂਹ ਦੇ ਨਾਲ ਡਿੱਗੇ ਨੇ, ਪਾਟ ਗਏ ਨੇ।
ਅੱਛਾ ਜੀ।
ਚਾਰ ਦੀਵਾਰੀਆਂ ਡਿੱਗ ਪਈਆਂ ਨੇ, ਉਹ ਕੱਲ੍ਹ ਦੇ ਲਿਖ ਕੇ ਲੈ ਗਏ ਆ।
ਠੀਕ ਹੈ ਜੀ।
ਅਗਲਾ ਆਰਡਰ ਉਹਨਾਂ ਸਾਨੂੰ ਦਿੱਤਾ ਵਾ ਕਿ ਤੁਸੀਂ ਸਾਨੂੰ ਜਿਹੜਾ ਵਾ ਥੋੜ੍ਹਾ ਜਿਹਾ ਸਹਿਯੋਗ ਕਰ ਦਿਓ, ਫਾਈਲਾਂ ਬਣਾ ਕੇ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਜਿਹੜਾ ਮੁਆਵਜ਼ਾ ਦੇਵਾਂਗੇ।
ਤੇ ਫਿਰ ਤੁਹਾਡੇ ਵੱਲੋਂ ਉਹ ਕੰਮ ਜਾਰੀ ਆ ਹੁਣ?
ਹਾਂਜੀ, ਸਾਡੇ ਵੱਲੋਂ ਕੰਮ ਜਾਰੀ ਆ।
ਚਲੋ, ਧੰਨਵਾਦ ਜੀ।
ਹਾਂਜੀ।
ਭਾਜੀ, ਐਂਡ ਤੇ ਕੋਈ ਸੁਨੇਹਾ ਛੋਟੇ ਜਿਹੇ ਲਫ਼ਜ਼ਾਂ 'ਚ।
ਚਲੋ ਦੱਸੋ।
ਸੁਨੇਹਾ ਤਾਂ ਇਹੋ ਹੀ ਆ ਜੀ, ਸਭ ਤੋਂ ਪਹਿਲਾਂ ਤੇ ਸਾਡਾ ਪਾਣੀ ਰੋਕਿਆ ਜਾਵੇ।
ਜੀ।
ਪਾਣੀ ਇਹ ਬੰਦ ਕੀਤਾ ਜਾਵੇ।
ਪਾਣੀ ਤਾਂ ਬੰਦ ਤਾਂ ਹੀ ਹੋਊਗੀ ਜੇ ਉਹ ਸ਼ਾਹਪੁਰ ਜਾਜਨ ਵਾਲਾ।
ਸ਼ਾਹਪੁਰ ਜਾਜਨ ਵਾਲਾ ਵੀ ਅਗਰ ਗੌਰਮੈਂਟ ਕਰੇ ਜਾਂ ਮੰਨ ਲਓ ਕੋਈ ਸੰਸਥਾ, ਕੋਈ ਬਾਬੇ ਕਾਰ ਸੇਵਾ ਵਾਲੇ, ਮੇਰਾ ਤਾਂ ਖਿਆਲ ਹੈ ਕਿ ਸ਼ਾਇਦ ਕਾਰ ਸੇਵਾ ਵਾਲੇ ਬਾਬੇ ਹੀ ਕਰਨਗੇ, ਦੂਸਰਾ ਦੇ ਤਾਂ ਮੈਨੂੰ ਕਿਸੇ ਤੋਂ ਆਸ ਕੋਈ ਨਹੀਂ।
ਅੱਛਾ ਜੀ।
ਕਾਰ ਸੇਵਾ ਵਾਲੇ ਬਾਬੇ ਜਾ ਕੇ ਅਗਰ ਉਹ ਬੰਨ੍ਹਦੇ ਆ ਤਾਂ ਇਹ ਸਾਡਾ ਪਾਣੀ ਥੱਲੇ ਜਾਂਦਾ, ਤਾਂ ਅਸੀਂ ਆਪਣੀਆਂ ਜ਼ਮੀਨਾਂ ਵੇਖ ਸਕਦੇ ਹਾਂ ਕਿ ਸਾਡੀ ਆਹ ਮਿੱਟੀ ਸਾਡੇ ਕੋਲ ਹੈਗੀ ਹੈ। ਅਜੇ ਤੇ ਫਿਲਹਾਲ ਪਾਣੀ ਦਿਖਦਾ, ਮਿੱਟੀ ਤਾਂ ਕਿਤੇ ਲੱਭਦੀ ਨਹੀਂ।
ਨਹੀਂ ਜੀ, ਦਿਖਦੀ ਨਹੀਂ ਵਾਕਈ ਵੀ।
ਅਜੇ ਤੇ ਜੀ ਰੋਣ ਆਉਂਦਾ ਜੇ ਵੇਖ ਕੇ।
ਮੇਨ ਇਹੀ ਹੈ ਸਾਡੀ ਦਰਖਾਸਤ ਹੀ, ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਬੰਦ ਕਰ ਦਿਓ ਪਾਣੀ ਨੂੰ।
ਠੀਕ ਹੈ ਜੀ।
ਜਾਂ ਤਾਂ ਪਿੱਛੋਂ ਬੰਦ ਕਰੋ।
ਚਲੋ, ਅਸੀਂ ਤੁਹਾਨੂੰ ਥੋੜ੍ਹਾ ਭਰੋਸਾ ਦਿੰਦੇ ਹਾਂ, ਅਸੀਂ ਤੁਹਾਡੇ ਉਹ ਜਿਸ ਕਾਰ ਸੇਵਾ ਨਾਲ ਸੰਪਰਕ ਕਰਾਂਗੇ, ਤੁਹਾਡੀ ਉਦੋਂ ਤੱਕ ਤੁਹਾਡੀ ਆਵਾਜ਼ ਪਹੁੰਚਾਵਾਂਗੇ।
ਵਾਲਾ ਉਹ ਉਹਨਾਂ ਨੇ ਬੰਦ ਕੀਤਾ ਕਾਰ ਸੇਵਾ ਵਾਲਿਆਂ ਨੇ।
ਤਿੰਨ ਤਿੰਨ ਅਸੀਂ ਆਪਣੀ ਫਸਲ 'ਚ ਗੇੜੇ ਮਾਰਦੇ ਹਾਂ।
ਹਾਂਜੀ।
ਜਿਹਦੇ ਬਿਨਾਂ ਅਸੀਂ ਰਹਿ ਨਹੀਂ ਸਕਦੇ। ਅੱਜ 15 ਦਿਨ ਹੋ ਗਏ ਅਸੀਂ ਜਾ ਕੇ ਵੇਖ ਹੀ ਨਹੀਂ ਸਕੇ ਕਿ ਸਾਡੇ ਝੋਨੇ ਦੇ ਵਿੱਚ ਕੀ।
ਚਲੋ, ਐਂਡ ਤੇ ਭਾਜੀ ਅਸੀਂ ਵੀ ਤੁਹਾਨੂੰ ਥੋੜ੍ਹਾ ਜਿਹਾ ਭਰੋਸਾ ਦਿੰਦੇ ਹਾਂ, ਸੰਪਰਕ ਕਰਾਂਗੇ ਜਿੰਨਾ ਹੋ ਸਕਦਾ ਸਾਡੇ ਕੋਲੋਂ।
ਹਾਂਜੀ, ਮੇਨ ਕਿੱਤਾ ਜਿਹੜਾ ਸਾਡਾ ਨਾ, ਮੇਨ ਕਿੱਤਾ ਹੀ ਸਾਡਾ ਡੁੱਬਾ ਪਿਆ ਵਾ, ਕਰਾਂਗੇ ਕੀ ਹੋਰ ਅਸੀਂ?
ਠੀਕ ਹੈ ਭਾਜੀ, ਇਹ ਸੀਗੀ
ਦਿਹਾੜੀਆਂ ਕਰਨ ਨੂੰ ਤਾਂ ਰਹੇ ਵੀ ਜਾ ਕੇ ਅਸੀਂ ਲੋਕਾਂ ਦੀਆਂ ਦਿਹਾੜੀਆਂ ਕਰਨ ਲੱਗ ਜਾਈਏ। ਜੀ। ਕੰਮ ਤਾਂ ਸਾਡਾ ਇਹੀ ਆ ਤੇ ਇਹਦੇ 'ਚ ਪਾਣੀ ਫਿਰੀ ਜਾਂਦਾ।
ਠੀਕ ਹੈ ਜੀ।
ਪਾਣੀ ਲੱਥੇ ਤਾਂ ਕਿਸੇ ਬੰਨੇ ਲੱਗੀਏ।
ਠੀਕ। ਚਲੋ ਜੀ, ਇਹ ਸੀ ਸਾਡੇ ਵੀਰ ਭਰਾ, ਜਿਨ੍ਹਾਂ ਨੂੰ ਬੜੇ, ਸਾਡੇ ਕੋਲ ਵੀ ਹੁਣ ਹੋਰ ਕੋਈ ਲਫ਼ਜ਼ ਨਹੀਂ ਬੋਲਿਆ ਜਾਣਾ, ਨਾ ਪੁੱਛਿਆ ਜਾਣਾ। ਉਹ ਵੀ ਭਾਵੁਕ ਹੋ ਚੁੱਕੇ ਆ ਤੇ ਸਾਡੇ ਕੋਲ ਵੀ ਕੋਈ ਸਵਾਲ ਨਹੀਂ ਹੈਗਾ ਇਹਨਾਂ ਕੋਲ ਪੁੱਛਣ ਬਾਰੇ, ਕਿਉਂਕਿ ਉਹ ਅੰਨ੍ਹਿਆਂ ਨੂੰ ਦਿਖ ਰਿਹਾ ਕਿ ਜੋ ਇੱਥੇ ਬੀਤ ਰਿਹਾ। ਬਾਕੀ ਤਾਂ ਇਹੋ ਕਹਿ ਸਕਦੇ ਹਾਂ, ਜੇ ਪਿੱਛੋਂ ਬੰਨ੍ਹ ਵੱਜ ਜੇ ਤੇ ਸਤਿਗੁਰੂ ਕਲਗੀ।